ਬੋਰਡ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪੰਜਾਬ ਸਰਕਾਰ ਬਿਜਲੀ ਬੋਰਡ ਬਿਜਲੀ ਬੋਰਡ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ! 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 ਮੁਰਦਾਬਾਦ!
ਬੇਨਤੀ ਹੈ ਜੀ, ਸਾਨੂੰ 42 ਘੰਟੇ ਹੋ ਗਏ ਲਾਈਟ ਦੇ ਸਾਡੀ ਪ੍ਰੋਬਲਮ ਆ, ਸਾਡੇ ਝੋਨੇ ਸੁੱਕੇ ਪਏ ਆ। ਤੇ ਅੱਗੇ ਵੀ ਅਸੀਂ ਪਰਸੋਂ ਵੀ ਅਸੀਂ ਆਏ ਹਾਂ, ਐਸਡੀਓ ਸਾਹਿਬ ਨੂੰ ਮਿਲ ਕੇ ਗਏ ਹਾਂ। ਸਾਡੀ ਲਿੰਕ ਲਾਈਨ ਜਿਹੜੀ ਆ, ਇਹ ਸਾਨੂੰ ਪਾਵਰ ਕੱਟ ਵੀ ਜਿਹੜੀ ਆਉਂਦੀ ਆ, ਸਾਡੀ ਲਾਈਨ ਨੂੰ ਜ਼ਿਆਦਾ ਲੱਗਦੀ ਪਈ ਹੈ ਤੇ ਜਿਹੜੀ ਆਪਣੇ ਉੱਦਾਂ ਵੀ ਫਾਲਟ ਜਿਹੜਾ ਸਾਡੇ ਮਸਲਾ ਹੱਲ ਨਹੀਂ ਹੋ ਰਿਹਾ ਤੇ 42 ਘੰਟੇ ਹੋ ਗਏ ਜੇ ਸਾਨੂੰ ਲਾਈਟ ਨਹੀਂ ਮਿਲੀ ਤੇ ਇਹਦਾ ਸਾਡਾ ਮਸਲਾ ਹੱਲ। ਹੁਣ ਵੀ ਅਸੀਂ ਸਾਰੇ 100-150 ਬੰਦਾ ਇਕੱਠਾ ਹੋ ਕੇ ਬੇਨਤੀ ਕਰਨ ਹੀ ਆਏ ਆ ਵੀ ਸਾਨੂੰ ਲਿਖਤੀ ਪ੍ਰੂਫ ਦੇ ਦਿਓ ਵੀ ਤੁਸੀਂ ਅੱਜ 42 ਘੰਟਿਆਂ ਦੇ ਵਿੱਚ ਕਿੰਨੀ ਲਾਈਟ ਸਾਨੂੰ ਦਿੱਤੀ ਹੈ, ਕਿੰਨੀ ਬਾਹਰ ਦੇ ਫੀਡਰਾਂ ਨੂੰ ਦਿੱਤੀ ਹੈ। ਪਾਵਰ ਕੱਟ ਪਿੱਛੋਂ ਆਈ ਹੈ, ਪਾਵਰ ਕੱਟ ਜਿਹਦੇ ਸਾਨੂੰ ਮੈਸੇਜ ਜਿਹੜੇ ਆ ਪਾਵਰ ਕੱਟ ਦੇ ਆ ਜਾਂਦੇ ਆ, ਦੂਸਰੇ ਪਾਸੇ ਦੂਜੇ ਫੀਡਰਾਂ ਦੇ ਮੈਸੇਜ ਆ ਜਾਂਦੇ ਵੀ ਇਹ ਚਾਲੂ ਕਰ ਦਿੱਤੇ ਆ। ਇਹ ਤਿੰਨ ਵਾਰੀ ਟ੍ਰਿਪਿੰਗ ਹੁੰਦੀ ਆ, ਫੇਰ ਲਾਈਨ ਫਾਲਟ ਪਵੇ ਤੇ ਤੀਜੀ ਵਾਰੀ ਚੈੱਕ ਹੀ ਨਹੀਂ ਕਰਦੇ ਹੈਗੇ। ਇਹਨਾਂ ਨੇ ਉਸੇ ਵੇਲੇ ਦੂਜੇ ਫੀਡਰ ਚਲਾ ਦਿੰਦੇ, ਸਾਡੇ ਫੀਡਰ ਬੰਦ।
ਅੱਗੇ ਵੀ ਇੱਕ ਦਿਨ ਆਏ ਹਾਂ ਤੇ ਐਸਡੀਓ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਵੀ 24-24 ਘੰਟੇ ਲਾਈਟ ਜਿਹੜੀ ਮੋਟਰਾਂ ਵਾਲੀ ਨਾ ਸਾਡੇ ਆ ਨਹੀਂ ਰਹੀ। ਉਹਨਾਂ ਨੇ ਬੜਾ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਅੱਗੇ ਤੋਂ ਕੰਪਲੇਨ ਨਹੀਂ ਆਏਗੀ। ਹੁਣ ਅਸੀਂ ਅੱਜ 42 ਘੰਟੇ ਹੋ ਗਿਆ ਲਾਈਟ ਨਹੀਂ ਆਈ। ਅਸੀਂ ਇਹਨਾਂ ਨੂੰ ਆਣ ਕੇ ਕਿਹਾ ਵੀ ਸਾਨੂੰ ਹਿਸਾਬ ਦਿਓ 42 ਘੰਟਿਆਂ ਦਾ ਵੀ ਸਾਨੂੰ ਕਿਹੜੀ ਗੱਲੋਂ ਕੱਟ ਲਾਇਆ, ਉਹ ਸਾਨੂੰ ਦੇਣ ਨਹੀਂ ਡਏ। ਇਹ ਕਰਕੇ ਅਸੀਂ ਇੱਥੇ ਪੱਕਾ ਧਰਨਾ ਲਾਤਾ, ਜਿੰਨਾ ਚਿਰ ਉਹਦਾ ਹਿਸਾਬ ਨਹੀਂ ਦੇਣਗੇ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਵਾਂਗੇ। ਦੂਜੇ ਪਾਸੇ ਭਗਵੰਤ ਮਾਨ ਤੇ ਕਹਿੰਦੇ ਆ ਵੀ 24 ਘੰਟੇ ਲਾਈਟ ਆਉਣ ਦੀ, ਮੋਟਰਾਂ ਬੰਦ ਆ। ਉਹਨਾਂ ਦੀ ਗੱਲ ਬਿਲਕੁਲ ਸਹੀ ਆ, ਮੋਟਰਾਂ ਬੰਦ ਆ, ਪਰ ਦੂਜੀ ਤਰ੍ਹਾਂ ਬੰਦ ਆ ਵੀ ਲਾਈਟ ਹੀ ਨਹੀਂ ਆਉਣ ਡਈ। ਇਸ ਕਰਕੇ ਅਸੀਂ ਇੱਥੇ ਅੱਜ ਪਿੱਟ ਸਿਆਪਾ ਕਰਨ ਆਏ ਆ। ਸਾਰੀ ਰਾਤ ਨਹੀਂ ਸਾਡੇ, 24 ਘੰਟੇ ਵੀ ਨਹੀਂ ਆਈ ਤੇ ਮੋਟਰਾਂ ਵਾਲੀ ਵੀ ਨਹੀਂ ਆਈ, ਜਿਹੜੀ ਕਿ ਅੱਜ ਰਾਤ ਸਾਡੀ ਵਾਰੀ। ਇਹ ਕਰਕੇ 42 ਘੰਟੇ ਹੋ ਗਿਆ ਲਾਈਟ ਬਿਲਕੁਲ ਬੰਦ ਆ। ਅਸੀਂ ਇਸ ਕਰਕੇ ਅੱਜ ਆਏ ਆ, ਉੱਠਣਾ ਨਹੀਂ ਇੱਥੋਂ ਜਿੰਨਾ ਚਿਰ ਸਾਨੂੰ ਪ੍ਰੋਪਰ ਲਿਖ ਕੇ ਨਾ ਦੇਣਗੇ ਵੀ।
ਕੱਲ੍ਹ 1:30 ਵਜੇ ਇਹਨਾਂ ਦੀ ਸਪਲਾਈ ਚੱਲਣੀ ਸੀ ਇਸ ਗਰੁੱਪ ਦੀ, ਤੇ 1:30 ਵਜੇ ਪਾਵਰ ਕੱਟ ਆ ਗਿਆ। 6:15 ਪਾਵਰ ਕੱਟ ਖਤਮ ਹੋਈ ਆ ਤੇ ਸਪਲਾਈ ਚਾਲੂ ਕੀਤੀ ਆ। ਉਸ ਤੋਂ ਬਾਅਦ ਇਹਨਾਂ ਦੇ ਇੱਕ ਜਿਹੜੀ ਆ ਅਲੀਵਾਲ ਲਿੰਕ ਲਾਈਨ ਸੀ, ਇਹਦੇ ਵਿੱਚ ਜੰਪਰ ਝੜ ਗਏ ਤੇ ਵਜ੍ਹਾ ਕਰਕੇ ਉਹ ਕਲੀਅਰ ਕਰਕੇ ਠੀਕ ਕਰ ਦਿੱਤੇ ਆ। ਤੇ ਮੁੜ ਕੇ 66 ਕੇਵੀ ਲਾਈਨ ਬੰਦ ਹੋ ਗਈ ਆ, ਉਹਦੇ ਨਾਲ ਸਾਰੇ ਸਪਲਾਈ ਪ੍ਰਭਾਵਿਤ ਆ। ਹਾਲ ਦੀ ਘੜੀ ਵੀ ਸਪਲਾਈ ਪ੍ਰਭਾਵਿਤ ਆ, ਸਿਸਟਮ ਥੋੜ੍ਹਾ ਲੋਡ ਨਹੀਂ ਲੈ ਰਿਹਾ, ਇੱਕ ਇੱਕ ਚੱਲ ਰਿਹਾ ਵਾ ਸਰਕਟ। ਏਰੀਆ ਨੂੰ ਜਿਹੜੀ ਸਪਲਾਈ ਆ ਰਹੀ ਆ, ਇਹਦਾ ਸਿਸਟਮ ਪਿੱਛੋਂ ਪ੍ਰਭਾਵਿਤ ਹੈ ਇਸ ਵੇਲੇ। ਉਹ ਜਦੋਂ ਵੀ ਠੀਕ ਹੁੰਦਾ, ਆਪਾਂ ਇਹਨਾਂ ਨੂੰ ਵੀ ਇਹਨਾਂ ਦੀ ਬਣਦੀ ਪ੍ਰਭਾਵਿਤ ਸਪਲਾਈ ਜਿਹੜੀ ਆ ਉਹਦੀ ਉਹ ਦੇਵਾਂਗੇ।